ਦੀ ਪੀਤੀ ਏ, ਚੱਲ ਨੱਚੀਏ ਨਾਚ ਅਨੋਖਾ, ਓ ਚੱਲ ਨੱਚੀਏ ਨਾਚ।
ਅਮਰੀਕਾ ਤੋਂ ਬਜ਼ੁਰਗ ਵੀਹ ਸਾਲਾਂ ਬਾਅਦ ਆਇਆ ਘਰ ਵਾਪਸ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਪੰਜਾਬੀ ਬਜ਼ੁਰਗ ਅਮਰੀਕਾ ਤੋਂ ਵੀਹ ਸਾਲਾਂ ਬਾਅਦ ਵਾਪਸ ਮੁੜਿਆ, ਤਾਂ ਦੇਖੋ ਕਿਵੇਂ ਪਿੰਡ ਵਾਲਿਆਂ ਨੇ ਕਿੰਨਾ ਘੈਂਟ ਸਵਾਗਤ ਕੀਤਾ। ਆਹ ਹੁੰਦਾ ਪਿਆਰ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ।
ਵਾਲਿਆਂ ਨੂੰ ਵੀਰੋ ਕੋਈ ਐਸਾ ਜਹਾਜ਼ ਬਣਾਵੋ, ਪਲਕਾਂ ਨੂੰ।